ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਲਵੀਰ ਜੀ ਨੂੰ ਮਿਲਣ ਆਏ ਹਾਂ ਤੇ ਅੱਜ ਆਪਾਂ ਇਹਨਾਂ ਨੂੰ ਮਿਲਣ ਕਿਉਂ ਆਏ ਹਾਂ? ਮਿਲਣ ਇਸ ਕਰਕੇ ਆਏ ਹਾਂ ਕਿਉਂਕਿ ਇਹ ਸਟੇਟ ਦੇ ਵਿੱਚੋਂ ਵਿਨਰ ਹੋਏ ਨੇ ਟੀਚਰ ਫੈਸਟ ਦੇ ਵਿੱਚ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਸੀ, ਕਿਸ ਤਰ੍ਹਾਂ ਇਹਨਾਂ ਨੇ ਪਾਰਟਿਸਿਪੇਟ ਕਰਿਆ ਤੇ ਕਿਹੜਾ ਇਹਨਾਂ ਦਾ ਪ੍ਰੋਜੈਕਟ ਸੀ ਜਿਨ੍ਹਾਂ ਨੇ ਇਹਨਾਂ ਨੂੰ ਅੱਜ ਸਟੇਟ ਵਿਨਰ ਦੇ ਤੌਰ ਤੇ ਪ੍ਰਾਪਤ ਹੋਏ ਨੇ।
ਧੰਨਵਾਦ ਸਰ। ਮੈਂ ਸਾਰੇ ਸਰੋਤਿਆਂ ਦਾ ਸ਼ੁਕਰੀਆ ਕਹਿੰਦਾ ਹੈਗਾ ਕਿ ਜਿਹੜੇ ਪੰਮੀ ਸਰ ਆਏ ਆ ਤੇ ਸਾਨੂੰ ਜਿਹੜੇ ਸੁਣਨ ਦਾ ਮੌਕਾ ਵੀ ਉਹ ਲੈ ਰਹੇ ਹੈਗੇ ਕਿ ਟੀਚਰ ਫੈਸਟ ਬਾਰੇ, ਤੇ ਮੈਨੂੰ ਚੰਗਾ ਲੱਗਿਆ ਸਰ। ਟੀਚਰ ਫੈਸਟ ਦੇ ਵਿਚਕਾਰ ਮੈਂ IT tool ਦੇ ਵਿਚਕਾਰ ਪੋਜੀਸ਼ਨ ਹਾਸਿਲ ਕੀਤੀ। ਸਟੇਟ ਦੇ ਵਿਚਕਾਰ ਪਹਿਲੀ ਪੋਜੀਸ਼ਨ ਆਈ ਹੈ ਤੇ ਮੈਂ IT tool ਦੇ ਵਿਚਕਾਰ ਮੈਂ ROBOTICS ਜਿਹੜਾ ਮੇਰਾ ਟੌਪਿਕ ਸੀਗਾ ਤੇ ਮੈਂ ਉਸ ਨੂੰ ਪ੍ਰੈਜ਼ੈਂਟ ਕੀਤਾ। ਟੀਚਰ ਫੈਸਟ ਸਰਕਾਰ ਦਾ ਇੱਕ ਬਹੁਤ ਹੀ ਬਹੁਤ ਵਧੀਆ ਉਪਰਾਲਾ ਹੈ ਕਿ ਟੀਚਰਸ ਦੀ ਜਿਹੜੇ ਆਪਣੀਆਂ ਖੂਬੀਆਂ ਹੁੰਦੀਆਂ, ਉਹ 10 ਵੱਖਰੀਆਂ ਵੱਖਰੀਆਂ ਕੈਟਾਗਰੀਜ਼ ਦੇ ਵਿਚਕਾਰ ਆਪਣੀਆਂ ਟੌਪਿਕਸ ਦੇ ਵਿਚਕਾਰ ਐਡ ਕਰਕੇ ਪ੍ਰਦਰਸ਼ਿਤ ਕਰ ਸਕਦੇ ਆ, ਚਾਹੇ ਉਹ ਮਾਡਲਸ ਦੇ ਵਿਚਕਾਰ ਹੋਏ, ਚਾਹੇ ਕੁਝ ਟੈਕਨੋਲੋਜੀ ਹੋਏ, ਕੁਝ ਇਨੋਵੇਸ਼ਨ ਹੋਏ, ਕੁਝ ਵੀ ਉਹ ਕਰਕੇ ਵੱਖਰੀਆਂ ਵੱਖਰੀਆਂ 10 ਫੀਲਡਸ ਦੇ ਵਿਚਕਾਰ ਉਹਨਾਂ ਦੇ ਕਵਰ ਅਪ ਹੋ ਜਾਂਦੇ ਆ। ਤੇ ਇੱਕ ਤਰ੍ਹਾਂ ਦਾ ਟੀਚਰਸ ਦਾ ਇੱਕ ਫਰੈਂਡਲੀ ਜਿਹਾ ਕੰਪੀਟੀਸ਼ਨ ਤਾਂ ਨਹੀਂ ਕਹਾਂਗੇ, ਕਿਉਂਕਿ ਇੱਕ ਸਾਂਝ ਕਹਿ ਸਕਦੇ ਆ ਕਿ ਸਾਰੇ ਟੀਚਰਾਂ ਨੂੰ ਇੱਕ ਸਾਂਝ ਕਰਨ ਲਈ ਇੱਕ ਚੀਜ਼ ਮਿਲੀ ਹੈਗੀ ਹੈ। ਤੇ ਮੈਨੂੰ ਵੀ ਬਹੁਤ ਕੁਝ ਲਰਨ ਕਰਨ ਦਾ ਹੋਇਆ, ਚਾਹੇ ਬਲਾਕ ਲੈਵਲ ਤੇ ਸੀ, ਚਾਹੇ ਡਿਸਟ੍ਰਿਕਟ ਲੈਵਲ ਤੇ ਸੀਗਾ, ਸਟੇਟ ਲੈਵਲ ਤੇ ਮੈਨੂੰ ਬਹੁਤ ਅੱਛੇ ਮੇਰੇ ਵੀਰ ਮਿਲੇ ਹੈ ਤੇ ਮੈਂ ਉਹਨਾਂ ਤੋਂ ਕਾਫੀ ਗਿਆਨ ਹਾਸਿਲ ਕੀਤਾ। ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਕਿਉਂਕਿ 2 ਸਾਲਾਂ ਤੋਂ ਪਿਛਲੇ ਸਕੂਲ ਦੇ ਵਿਚਕਾਰ, ਜਿਹੜਾ ਮੇਰਾ ਆਪਣਾ ਸਕੂਲ ਚੱਲ ਰਿਹਾ ਹੈਗਾ ਡਕਾਲਾ ਦੇ ਵਿਚਕਾਰ, ਤੇ ਉੱਥੇ ਮੈਂ ROBOTICS ਸਿਖਾ ਰਿਹਾ ਤੇ ਮੈਂ ROBOTICS ਦਾ ਹੀ ਮਾਡਲ ਪੇਸ਼ ਕੀਤਾ ਹੈ। ROBOTICS ਦੇ ਵਿਚਕਾਰ ਦੋ ਪੋਰਸ਼ਨ ਹੁੰਦੇ ਆ। ਇੱਕ ਆਪਾਂ ਅਸੈਂਬਲ ਕਰਦੇ ਆ, ਜਦੋਂ ਆਪਾਂ ਮਦਰਬੋਰਡ ਨੂੰ ਜੋੜ ਕੇ ਜਿਸ ਤਰ੍ਹਾਂ ਕੋਈ ਪ੍ਰੋਡਕਟ ਬਣਦਾ ਹੈ, ਤਾਂ ਇੱਕ ਤਰ੍ਹਾਂ ਦਾ ਵਰਕਿੰਗ ਮਾਡਲ, ਜਿਸ ਤਰ੍ਹਾਂ ਇਹ ਤੁਸੀਂ ਦੇਖ ਰਹੇ ਹੋ ਡੌਗ ਰੋਬੋਟ ਬਣਿਆ, ਆਰਮ ਬਣਿਆ, ਤਾਂ ਅਸੈਂਬਲ ਕਰਕੇ ਕਿਸ ਤਰ੍ਹਾਂ ਬਣਦੇ ਹੈਗੇ ਆ, ਇਸ ਨੂੰ ਕਹਿੰਦੇ ਆ। ਦੂਸਰਾ, ਇਸ ਨੂੰ ਚਲਾਉਂਦੇ ਕਿਸ ਤਰ੍ਹਾਂ, ਉਹਨੂੰ ਪ੍ਰੋਗਰਾਮਿੰਗ ਕਹਿੰਦੇ ਆ। ROBOTICS ਦੋ ਫੀਲਡਸ ਨਾਲ ਜੁੜ ਕੇ ਬਣਦੀ ਹੈ, ਅਸੈਂਬਲਿੰਗ ਤੇ ਕੋਡਿੰਗ। ਅਸੈਂਬਲ ਦੇ ਵਿਚਕਾਰ, ਇਸ ਦੇ ਵਿਚਕਾਰ ਆਪਾਂ ਜਿਵੇਂ ਅਰਡੀਨੋ ਬੋਰਡ ਬਿਲਕੁਲ ਬੇਸਿਕ ਦਾ ਬੋਰਡ ਹੁੰਦਾ ਹੈ, ਉਸ ਦੇ ਵਿਚਕਾਰ ਪਾਰਟਸ ਨੂੰ ਜੋੜਿਆ ਜਾਂਦਾ ਹੈ। ਹੁਣ ਜਿਵੇਂ ਆਹ ਆਰਮ ਬਣੀ ਪਈ ਹੈ, ਤਾਂ ਇੱਕ ਆਰਮ ਹੈ, ਇਸ ਦੀ ਥਾਂ ਤੇ ਅਸੀਂ ਦੋ ਆਰਮਸ ਨੂੰ ਵੀ ਬਣਾ ਕੇ ਯੂਜ਼ ਕਰ ਸਕਦੇ ਹਾਂ ਕਿ ਬੱਚੇ ਕਿਸ ਤਰ੍ਹਾਂ ਦੇ ਜੋੜ ਸਕਦੇ ਆ। ਤਾਂ ਜਿਵੇਂ ਆਪਣਾ ਕੰਪਿਊਟਰ ਇਨਪੁਟ ਤੇ ਆਊਟਪੁੱਟ ਲੈਂਦਾ ਹੈ, ਉਵੇਂ ਇਸ ਦੇ ਵਿਚਕਾਰ ਵੱਖਰੀਆਂ ਵੱਖਰੀਆਂ ਮੋਟਰਸ ਲੱਗੀਆਂ ਹੁੰਦੀਆਂ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦਲਵੀਰ ਜੀ ਨੂੰ ਮਿਲਣ ਆਏ ਹਾਂ ਤੇ ਅੱਜ ਆਪਾਂ ਇਹਨਾਂ ਨੂੰ ਮਿਲਣ ਕਿਉਂ ਆਏ ਹਾਂ? ਮਿਲਣ ਇਸ ਕਰਕੇ ਆਏ ਹਾਂ ਕਿਉਂਕਿ ਇਹ ਸਟੇਟ ਦੇ ਵਿੱਚੋਂ ਵਿਨਰ ਹੋਏ ਨੇ ਟੀਚਰ ਫੈਸਟ ਦੇ ਵਿੱਚ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਸੀ, ਕਿਸ ਤਰ੍ਹਾਂ ਇਹਨਾਂ ਨੇ ਪਾਰਟਿਸਿਪੇਟ ਕਰਿਆ ਤੇ ਕਿਹੜਾ ਇਹਨਾਂ ਦਾ ਪ੍ਰੋਜੈਕਟ ਸੀ ਜਿਨ੍ਹਾਂ ਨੇ ਇਹਨਾਂ ਨੂੰ ਅੱਜ ਸਟੇਟ ਵਿਨਰ ਦੇ ਤੌਰ ਤੇ ਪ੍ਰਾਪਤ ਹੋਏ ਨੇ।
ਧੰਨਵਾਦ ਸਰ। ਮੈਂ ਸਾਰੇ ਸਰੋਤਿਆਂ ਦਾ ਸ਼ੁਕਰੀਆ ਕਹਿੰਦਾ ਹੈਗਾ ਕਿ ਜਿਹੜੇ ਪੰਮੀ ਸਰ ਆਏ ਆ ਤੇ ਸਾਨੂੰ ਜਿਹੜੇ ਸੁਣਨ ਦਾ ਮੌਕਾ ਵੀ ਉਹ ਲੈ ਰਹੇ ਹੈਗੇ ਕਿ ਟੀਚਰ ਫੈਸਟ ਬਾਰੇ, ਤੇ ਮੈਨੂੰ ਚੰਗਾ ਲੱਗਿਆ ਸਰ। ਟੀਚਰ ਫੈਸਟ ਦੇ ਵਿਚਕਾਰ ਮੈਂ IT tool ਦੇ ਵਿਚਕਾਰ ਪੋਜੀਸ਼ਨ ਹਾਸਿਲ ਕੀਤੀ। ਸਟੇਟ ਦੇ ਵਿਚਕਾਰ ਪਹਿਲੀ ਪੋਜੀਸ਼ਨ ਆਈ ਹੈ ਤੇ ਮੈਂ IT tool ਦੇ ਵਿਚਕਾਰ ਮੈਂ ROBOTICS ਜਿਹੜਾ ਮੇਰਾ ਟੌਪਿਕ ਸੀਗਾ ਤੇ ਮੈਂ ਉਸ ਨੂੰ ਪ੍ਰੈਜ਼ੈਂਟ ਕੀਤਾ। ਟੀਚਰ ਫੈਸਟ ਸਰਕਾਰ ਦਾ ਇੱਕ ਬਹੁਤ ਹੀ ਬਹੁਤ ਵਧੀਆ ਉਪਰਾਲਾ ਹੈ ਕਿ ਟੀਚਰਸ ਦੀ ਜਿਹੜੇ ਆਪਣੀਆਂ ਖੂਬੀਆਂ ਹੁੰਦੀਆਂ, ਉਹ 10 ਵੱਖਰੀਆਂ ਵੱਖਰੀਆਂ ਕੈਟਾਗਰੀਜ਼ ਦੇ ਵਿਚਕਾਰ ਆਪਣੀਆਂ ਟੌਪਿਕਸ ਦੇ ਵਿਚਕਾਰ ਐਡ ਕਰਕੇ ਪ੍ਰਦਰਸ਼ਿਤ ਕਰ ਸਕਦੇ ਆ, ਚਾਹੇ ਉਹ ਮਾਡਲਸ ਦੇ ਵਿਚਕਾਰ ਹੋਏ, ਚਾਹੇ ਕੁਝ ਟੈਕਨੋਲੋਜੀ ਹੋਏ, ਕੁਝ ਇਨੋਵੇਸ਼ਨ ਹੋਏ, ਕੁਝ ਵੀ ਉਹ ਕਰਕੇ ਵੱਖਰੀਆਂ ਵੱਖਰੀਆਂ 10 ਫੀਲਡਸ ਦੇ ਵਿਚਕਾਰ ਉਹਨਾਂ ਦੇ ਕਵਰ ਅਪ ਹੋ ਜਾਂਦੇ ਆ। ਤੇ ਇੱਕ ਤਰ੍ਹਾਂ ਦਾ ਟੀਚਰਸ ਦਾ ਇੱਕ ਫਰੈਂਡਲੀ ਜਿਹਾ ਕੰਪੀਟੀਸ਼ਨ ਤਾਂ ਨਹੀਂ ਕਹਾਂਗੇ, ਕਿਉਂਕਿ ਇੱਕ ਸਾਂਝ ਕਹਿ ਸਕਦੇ ਆ ਕਿ ਸਾਰੇ ਟੀਚਰਾਂ ਨੂੰ ਇੱਕ ਸਾਂਝ ਕਰਨ ਲਈ ਇੱਕ ਚੀਜ਼ ਮਿਲੀ ਹੈਗੀ ਹੈ। ਤੇ ਮੈਨੂੰ ਵੀ ਬਹੁਤ ਕੁਝ ਲਰਨ ਕਰਨ ਦਾ ਹੋਇਆ, ਚਾਹੇ ਬਲਾਕ ਲੈਵਲ ਤੇ ਸੀ, ਚਾਹੇ ਡਿਸਟ੍ਰਿਕਟ ਲੈਵਲ ਤੇ ਸੀਗਾ, ਸਟੇਟ ਲੈਵਲ ਤੇ ਮੈਨੂੰ ਬਹੁਤ ਅੱਛੇ ਮੇਰੇ ਵੀਰ ਮਿਲੇ ਹੈ ਤੇ ਮੈਂ ਉਹਨਾਂ ਤੋਂ ਕਾਫੀ ਗਿਆਨ ਹਾਸਿਲ ਕੀਤਾ। ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਕਿਉਂਕਿ 2 ਸਾਲਾਂ ਤੋਂ ਪਿਛਲੇ ਸਕੂਲ ਦੇ ਵਿਚਕਾਰ, ਜਿਹੜਾ ਮੇਰਾ ਆਪਣਾ ਸਕੂਲ ਚੱਲ ਰਿਹਾ ਹੈਗਾ ਡਕਾਲਾ ਦੇ ਵਿਚਕਾਰ, ਤੇ ਉੱਥੇ ਮੈਂ ROBOTICS ਸਿਖਾ ਰਿਹਾ ਤੇ ਮੈਂ ROBOTICS ਦਾ ਹੀ ਮਾਡਲ ਪੇਸ਼ ਕੀਤਾ ਹੈ। ROBOTICS ਦੇ ਵਿਚਕਾਰ ਦੋ ਪੋਰਸ਼ਨ ਹੁੰਦੇ ਆ। ਇੱਕ ਆਪਾਂ ਅਸੈਂਬਲ ਕਰਦੇ ਆ, ਜਦੋਂ ਆਪਾਂ ਮਦਰਬੋਰਡ ਨੂੰ ਜੋੜ ਕੇ ਜਿਸ ਤਰ੍ਹਾਂ ਕੋਈ ਪ੍ਰੋਡਕਟ ਬਣਦਾ ਹੈ, ਤਾਂ ਇੱਕ ਤਰ੍ਹਾਂ ਦਾ ਵਰਕਿੰਗ ਮਾਡਲ, ਜਿਸ ਤਰ੍ਹਾਂ ਇਹ ਤੁਸੀਂ ਦੇਖ ਰਹੇ ਹੋ ਡੌਗ ਰੋਬੋਟ ਬਣਿਆ, ਆਰਮ ਬਣਿਆ, ਤਾਂ ਅਸੈਂਬਲ ਕਰਕੇ ਕਿਸ ਤਰ੍ਹਾਂ ਬਣਦੇ ਹੈਗੇ ਆ, ਇਸ ਨੂੰ ਕਹਿੰਦੇ ਆ। ਦੂਸਰਾ, ਇਸ ਨੂੰ ਚਲਾਉਂਦੇ ਕਿਸ ਤਰ੍ਹਾਂ, ਉਹਨੂੰ ਪ੍ਰੋਗਰਾਮਿੰਗ ਕਹਿੰਦੇ ਆ। ROBOTICS ਦੋ ਫੀਲਡਸ ਨਾਲ ਜੁੜ ਕੇ ਬਣਦੀ ਹੈ, ਅਸੈਂਬਲਿੰਗ ਤੇ ਕੋਡਿੰਗ। ਅਸੈਂਬਲ ਦੇ ਵਿਚਕਾਰ, ਇਸ ਦੇ ਵਿਚਕਾਰ ਆਪਾਂ ਜਿਵੇਂ ਅਰਡੀਨੋ ਬੋਰਡ ਬਿਲਕੁਲ ਬੇਸਿਕ ਦਾ ਬੋਰਡ ਹੁੰਦਾ ਹੈ, ਉਸ ਦੇ ਵਿਚਕਾਰ ਪਾਰਟਸ ਨੂੰ ਜੋੜਿਆ ਜਾਂਦਾ ਹੈ। ਹੁਣ ਜਿਵੇਂ ਆਹ ਆਰਮ ਬਣੀ ਪਈ ਹੈ, ਤਾਂ ਇੱਕ ਆਰਮ ਹੈ, ਇਸ ਦੀ ਥਾਂ ਤੇ ਅਸੀਂ ਦੋ ਆਰਮਸ ਨੂੰ ਵੀ ਬਣਾ ਕੇ ਯੂਜ਼ ਕਰ ਸਕਦੇ ਹਾਂ ਕਿ ਬੱਚੇ ਕਿਸ ਤਰ੍ਹਾਂ ਦੇ ਜੋੜ ਸਕਦੇ ਆ। ਤਾਂ ਜਿਵੇਂ ਆਪਣਾ ਕੰਪਿਊਟਰ ਇਨਪੁਟ ਤੇ ਆਊਟਪੁੱਟ ਲੈਂਦਾ ਹੈ, ਉਵੇਂ ਇਸ ਦੇ ਵਿਚਕਾਰ ਵੱਖਰੀਆਂ ਵੱਖਰੀਆਂ ਮੋਟਰਸ ਲੱਗੀਆਂ ਹੁੰਦੀਆਂ।
ਹਾਂਜੀ, ਅੱਗੇ ਜੀ।
ROBOTICS ਸ਼ੁਰੂਆਤ ਚੱਲ ਰਹੀ ਹੈ ਸਰ ਇਹ ਤਾਂ?
ਹਾਂਜੀ, ਹਾਂ।
ਹਾਂਜੀ, ROBOTICS ਦੋ ਫੀਲਡਸ ਨੂੰ ਮਿਲ ਕੇ ਬਣਦਾ ਹੈ। ਇੱਕ ਪਹਿਲੀ ਹੁੰਦੀ ਹੈ ਅਸੈਂਬਲੀ, ਤੇ ਅਸੈਂਬਲ ਦੇ ਵਿਚਕਾਰ ਜਿਵੇਂ ਆਪਾਂ ਪਾਰਟਸ ਨੂੰ ਇਕੱਠਾ ਕਰਕੇ ਰੋਬੋਟ ਬਣਾਉਂਦੇ ਆ। ਦੂਜੀ ਹੁੰਦੀ ਹੈ ਕਿ ਇਹਦੀ ਕੋਡਿੰਗ, ਜਿਸ ਦੇ ਵਿਚਕਾਰ ਅਸੀਂ ਕਿਸ ਤਰ੍ਹਾਂ ਦੀ ਮੂਵਮੈਂਟ ਦੇਣੀ ਹੈ, ਇੱਕ ਪ੍ਰੋਗਰਾਮ ਕਿਸ ਤਰ੍ਹਾਂ ਬਣਾਉਣਾ ਹੈ, ਉਹ ਕੋਡਿੰਗ ਦੇ ਵਿੱਚ ਹੋਏਗਾ। ਅਸੈਂਬਲ ਜਦੋਂ ਕਰਦੇ ਆ, ਜਦੋਂ ਆਪਾਂ ਇਨਪੁਟ ਲੈਂਦੇ ਆ ਤੇ ਆਊਟਪੁੱਟ, ਤੇ ਇਨਪੁਟ ਤੇ ਆਊਟਪੁੱਟ ਉਹੀ ਪ੍ਰੋਸੈਸ ਜਿਹੜਾ ਕੰਪਿਊਟਰ ਦਾ ਹੁੰਦਾ ਹੈ। ਤਾਂ ਇਸ ਦੇ ਵਿੱਚ ਵੱਖਰੇ ਵੱਖਰੇ ਸੈਂਸਰਸ ਲੱਗੇ ਹੁੰਦੇ ਆ, ਤੇ ਸੈਂਸਰਸ ਤੋਂ ਆਪਾਂ ਨੇ ਡਾਟਾ ਇਕੱਠਾ ਕਰਨਾ ਹੁੰਦਾ ਹੈ ਤੇ ਮੋਟਰ ਚਲਾਉਣੀ ਹੁੰਦੀ ਹੈ। ਯਾਨੀ ਆਪਾਂ ਨੇ ਇੱਕ ਮੋਟਰਸ ਲਗਾਈਆਂ ਹੁੰਦੀ ਹੈ ਕਿ ਜਿਹੜੀ ਵਰਕਿੰਗ ਦੇ ਵਿਚਕਾਰ ਇਹਨਾਂ ਨੂੰ ਲਿਜਾਂਦੀ ਹੈ। ਉਦਾਹਰਨ ਦੇ ਤੌਰ ਤੇ ਮੈਂ ਬੱਚਿਆਂ ਨੂੰ ਸਿਖਾਉਣ ਲਈ ਆਹ ਛੋਟੇ ਛੋਟੇ ਮਾਡਲਸ ਇੱਕ ਸਰਕਟ ਬੋਰਡ ਦੀ ਤਰ੍ਹਾਂ ਲਗਾ ਲੈਂਦਾ। ਹੁਣ ਜਿਵੇਂ ਮੈਂ ਆਹ ਦੇਖ ਰਿਹਾ ਕਿ ਆਹ ਵਾਇਰ ਚੱਲ ਰਹੀ ਹੈ, ਲਾਈਟ ਔਨ ਹੋ ਰਹੀ ਹੈ, ਆਫ ਹੋ ਰਹੀ ਹੈ। ਇੱਕ ਸਟਰੀਟ ਲਾਈਟ ਦਾ ਹੈਗਾ ਕਿ ਰਾਤ ਹੋਏਗੀ ਲਾਈਟ ਜਗ ਜਾਏਗੀ, ਲਾਈਟ ਹੋਏਗੀ ਵੱਜ ਜਾਏਗੀ। ਇਹ ਇੱਕ ਸੈਂਸਰ ਲੱਗਿਆ ਹੋਇਆ। ਜਦੋਂ ਇਹ ਸੈਂਸਰ ਦਾ ਕੰਮ ਕੀ ਹੈ? ਇਨਪੁਟ ਲੈਣਾ। ਉਵੇਂ ਹੀ ਆਪਣਾ ਜਿਵੇਂ ਸੁੱਚ ਬੋਰਡ ਹੈ, ਇੱਕ ਤਰ੍ਹਾਂ ਦਾ ਟੱਚ ਸੈਂਸਰ ਹੈ। ਆਪਾਂ ਟੱਚ ਕਰਾਂਗੇ ਲਾਈਟ ਔਨ ਹੋ ਜਾਏਗੀ, ਟੱਚ ਕਰਾਂਗੇ ਲਾਈਟ ਆਫ ਹੋ ਜਾਏਗੀ। ਉਸ ਤੋਂ ਬਾਅਦ ਇਹ ਸਿੰਪਲ ਸਰਕਟ ਬੋਰਡ ਹੈ, ਪਰ ਜਦੋਂ ਇਸ ਦੇ ਵਿੱਚ ਆਪਾਂ ਕੰਟਰੋਲਰ ਲਗਾ ਲੈਂਦੇ ਆ, ਕੰਪਿਊਟਰ ਦਾ ਜਿਵੇਂ ਕਹਿ ਦਿੰਦੇ ਆ ਪ੍ਰੋਸੈਸਰ ਲਗਾ ਲੈਂਦੇ ਆ, ਮਦਰਬੋਰਡ ਲਗਾ ਲੈਂਦੇ ਆ, ਤਾਂ ਸਾਨੂੰ ਫਰੀਡਮ ਮਿਲਦਾ ਹੈ ਕਿ ਉਸ ਦੇ ਵਿਚਕਾਰ ਅਸੀਂ ਕੋਡਿੰਗ ਕਰ ਸਕੀਏ, ਉਸ ਨੂੰ ਮੂਵਮੈਂਟ ਦੇ ਸਕੀਏ। ਹੁਣ ਇਸ ਦੇ ਪਾਰਟਸ ਨੂੰ ਹੀ ਥੋੜਾ ਬਹੁਤਾ ਇਲੈਬੋਰੇਟ ਕਰਕੇ ਆ ਮਸ਼ੀਨਾਂ ਬਣਦੀ ਹੈ। ਚਾਹੇ ਤੁਸੀਂ ਇਸ ਤਰ੍ਹਾਂ ਦੀਆਂ ਬਣਾ ਲਓ, ਚਾਹੇ ਤੁਸੀਂ ਇੱਕ ਸਮਾਰਟ ਗਮਲਾ ਬਣਾ ਲਓ, ਚਾਹੇ ਵਰਕਿੰਗ ਦੇ ਵਿਚਕਾਰ ਸਿੰਪਲ ਆਪਾਂ ਕਰਾਂਗੇ ਤਾਂ ਸਰਕਟ ਬੋਰਡ ਹੋਏਗਾ, ਜਦੋਂ ਇਹਦੇ 'ਚ ਮੂਵਮੈਂਟ ਹੋਏਗੀ ਤਾਂ ਇੱਕ ਤਰ੍ਹਾਂ ਦਾ ਰੋਬੋਟ ਬਣ ਜਾਏਗਾ। ਕਿਉਂਕਿ ਰੋਬੋਟ ਇਕੱਲੇ ਆਪਣੇ ਮਸ਼ੀਨਾਂ ਨਹੀਂ ਹੁੰਦੀਆਂ, ਜਿਵੇਂ ਆਪਾਂ ਕੁਰਸੀ ਵੀ ਲੈ ਲਈਏ ਕਿ ਸਾਰਾ ਕੁਝ ਫੀਡ ਕਰਕੇ ਆਪਣੇ ਆਪ ਆਟੋਮੈਟਿਕ ਵਰਕ ਕਰ ਰਹੀ ਹੈ, ਇੱਕ ਰੋਬੋਟ ਕੁਰਸੀ ਵੀ ਬਣਾ ਸਕਦੇ ਹਾਂ ਆਪਾਂ। ਤੇ ਆਹੀ ਟੈਕਨੋਲੋਜੀ ਸਾਨੂੰ ਅੱਗੇ ਤੱਕ ਲੈ ਕੇ ਜਾਣੀ ਚਾਹੀਦੀ ਹੈ ਕਿ ਬੱਚਿਆਂ ਨੂੰ ਸਿਖਾਈਏ ਕਿ ਆਹ ਚੀਜ਼ਾਂ ਕਿੱਦਾਂ ਬਣਦੀਆਂ। ਕੋਡਿੰਗ ਜਿਹੜੀ ਹੈਗੀ ਹੈ, ਕੋਡਿੰਗ ਮੈਂ 4th class ਦੇ ਬੱਚਿਆਂ ਨੂੰ ਸ਼ੁਰੂ ਕਰ ਦਿੱਤੀ ਹੈ। ਕੋਡਿੰਗ ਬਹੁਤ ਸਿੰਪਲ ਕੋਡਿੰਗ ਹੈ। ਕੋਡਿੰਗ ਕਿਹੜੀ ਯੂਜ਼ ਕਰਦਾ ਮੈਂ ਕੋਡਿੰਗ ਕੰਪਿਊਟਰ ਨੂੰ ਚਲਾਉਣ ਲਈ, ਕਿਉਂਕਿ AI ਦਾ ਜ਼ਮਾਨਾ ਹੈ, ਮੈਂ ਬਲੋਕ ਬੇਸਡ ਕੋਡਿੰਗ ਕਰਦਾ, ਜਿਹੜੀ ਕਹਿ ਦਿੰਦੇ ਕਿ ਸਭ ਤੋਂ ਬੇਸਿਕਸ ਕਰਾਈ ਜਾਂਦੀ ਹੈ ਸਕ੍ਰੈਚ ਕੋਡਿੰਗ। ਸਕ੍ਰੈਚ ਕੋਡਿੰਗ ਦੇ ਵਿਚਕਾਰ ਪਹਿਲਾਂ ਕੀ ਹੁੰਦਾ ਸੀ, ਆਪਣੇ ਟੀਵੀ ਦੇ ਵਿਚਕਾਰ ਇੱਕ ਮੂਵਮੈਂਟ ਹੁੰਦੀ ਸੀ ਕਿ ਆਪਾਂ ਨੇ ਦੇਤਾ, ਉਹਦੀ ਆਬਜੈਕਟ ਜਿਹੜਾ ਆਊਟਪੁੱਟ ਹੈ ਸਾਨੂੰ ਟੀਵੀ ਤੇ ਦੇ ਦਿੰਦੇ ਹੈ। ਪਰ ਹੁਣ ਵਾਈਫਾਈ ਜਾਂ ਵਾਇਰ ਦੀ ਮਦਦ ਨਾਲ ਜਦੋਂ ਆਪਾਂ ਬਣਾਏ ਹੋਏ ਰੋਬੋਟ, ਅਸੈਂਬਲ ਕੀਤੇ ਹੋਏ ਰੋਬੋਟ ਨੂੰ ਜਦੋਂ ਅਸੀਂ ਉਹਦੇ ਨਾਲ ਜੋੜਦੇ ਹਾਂ, ਤਾਂ ਉਹਦੀ ਰੋਬੋਟ ਦੀ ਜਿਹੜੀ ਪ੍ਰੋਗਰਾਮਿੰਗ ਹੈ, ਉਹਦੀ ਕੋਡਿੰਗ ਅਸੀਂ ਇੱਕ 4th class ਦਾ ਬੱਚਾ ਬਣਾ ਦਿੰਦਾ ਹੈ। ਹੁਣ ਜਿਵੇਂ ਇੱਕ ਸਰਕਲ ਦੇ ਵਿਚਕਾਰ ਜਾਂ ਇੱਕ ਰੈਕਟੈਂਗਲ ਪੋਜੀਸ਼ਨ ਦੇ ਵਿਚਕਾਰ ਆਪਾਂ ਨੇ ਪੋਜੀਸ਼ਨ ਕਰਨੀ ਹੈ, ਤਾਂ ਇਸ ਨੂੰ ਓਪਨ ਕਰਾਂਗੇ ਤਾਂ ਕੋਡਿੰਗ ਉਹਦੀ ਨਾਲ ਦੀ ਨਾਲ ਹੋ ਜਾਏਗੀ। ਮੈਂ ਸਰ ਨੂੰ ਕਹਿੰਦਾ ਕਿ ਇੱਕ ਮਿੰਟ ਸਰ ਰੁਕੋ, ਮੈਂ ਤੁਹਾਨੂੰ ਕੋਡਿੰਗ ਦਿਖਾਵਾਂ, ਬੱਚਿਆਂ ਨੇ ਕੀਤੀ ਹੋਈ ਹੈ।
ਹਾਂਜੀ।
ਬ੍ਰੇਕ ਲੈ ਲਿਓ ਬਸ।
ਸਰ, ਮੈਂ ਕੋਡਿੰਗ ਬਾਰੇ ਦੱਸ ਰਿਹਾ ਹੈਗਾ ਕਿ ਕੋਡਿੰਗ ਜਿਹੜੀ ਹੈ ਬਲੋਕ ਬੇਸਡ ਕੋਡਿੰਗ ਹੈ, ਸਿੰਪਲ ਕੋਡਿੰਗ ਹੈ। ਇਸ ਨੂੰ ਡਰੈਗ ਤੇ ਡਰੋਪ ਆਪਸ਼ਨਸ ਨਾਲ ਆਪਾਂ ਬਣਾ ਕੇ ਰੋਟੇਟ ਕਰਕੇ ਚਲਾਇਆ ਜਾ ਸਕਦਾ ਹੈ। ਯਾਨੀ ਕਮਾਂਡਸ ਨੂੰ ਇੱਥੇ ਕਰਦੇ ਹਾਂ ਤੇ ਇਹਦੇ ਕੰਟਰੋਲਰਸ ਨੂੰ ਵਾਈਫਾਈ ਜਾਂ ਵਾਇਰ ਦੀ ਮਦਦ ਨਾਲ ਅਸੀਂ ਰੋਬੋਟ ਨਾਲ ਕਨੈਕਟ ਕਰ ਦਿੰਦੇ ਹਾਂ ਤੇ ਇੱਕ ਤਰ੍ਹਾਂ ਦੀ ਮੂਵਮੈਂਟ ਚਲੀ ਜਾਂਦੀ ਹੈ। ਇੱਕ ਕਮਾਂਡ ਜੇ ਆਪਾਂ ਕਹਿੰਦੇ ਕਿ 10 ਕਦਮ ਅੱਗੇ ਚੱਲ, ਪਹਿਲਾਂ 10 ਕਦਮ ਦਿੱਤੇ, ਫਿਰ ਕਹਾਂਗੇ 90 ਡਿਗਰੀ ਘੁੰਮ ਜਾ, 10 ਕਦਮ ਅੱਗੇ ਚਲੇ ਜਾਓ, ਫਿਰ ਕਹਾਂਗੇ 90 ਡਿਗਰੀ ਘੁੰਮ ਜਾ, ਫਿਰ ਕਹਾਂਗੇ 10 ਕਦਮ ਕਰ ਲੈ। ਤੇ ਜਦੋਂ ਆਪਾਂ ਪੂਰੇ ਦਾ ਪੂਰਾ ਇੱਕ ਕਮਾਂਡਸ ਦਾ ਜਿਹੜਾ ਹੈਗਾ ਸੈੱਟ ਬਣਾ ਦਾਂਗੇ, ਇੱਕ ਤਰ੍ਹਾਂ ਦਾ ਪ੍ਰੋਗਰਾਮ ਬਣਾਵਾਂਗੇ, ਤੇ ਜਦੋਂ ਆਪਾਂ ਉਸ ਨੂੰ ਐਗਜ਼ੀਕਿਊਟ ਕਰਾਂਗੇ ਤਾਂ ਇੱਕ ਤਰ੍ਹਾਂ ਦੀ ਪੂਰੀ ਵਰਕਿੰਗ ਹੋ ਜਾਏਗੀ। ਇਸ ਤਰ੍ਹਾਂ ਇਹ ਕੋਡਿੰਗ ਹੁੰਦੀ ਹੈ ਅੱਜ ਕੱਲ੍ਹ। ਹਾਂਜੀ ਸਰ।
ਹਾਂਜੀ, ਇਹ ਸਾਰੇ ਬੱਚੇ ਨੇ ਜਿਹੜੇ ਤੁਹਾਡੇ ਸਕੂਲ ਦੇ, ਇਹ ਫਿਰ ਉਹ ਕਰ ਰਹੇ ਨੇ ਜਾਂ ਕਿੰਨੇ ਕੁ ਪਰਸੈਂਟ ਤੁਹਾਨੂੰ ਲੱਗ ਰਿਹਾ ਵੀ ਫਿਊਚਰ ਦੇ ਵਿੱਚ ਇਹ ਸਿੱਖ ਜਾਣਗੇ?
ਸਰ ਹਾਂਜੀ ਸਰ, ਮੈਂ 6ਵੀਂ ਤੋਂ ਸ਼ੁਰੂਆਤ ਕਰਦਾ ਕਿਉਂਕਿ ਮੇਰਾ ਸਕੂਲ 6ਵੀਂ ਦੇ ਵਿਚਕਾਰ ਹੈਗਾ, ਤਾਂ 6ਵੀਂ ਦੇ ਬੱਚੇ ਹੈ ਤੇ 7ਵੀਂ ਦੇ ਵਿਚਕਾਰ ਬੱਚਿਆਂ ਨੇ ਆਹ ਕੋਡਿੰਗ ਯੂਜ਼ ਕਰਕੇ ਆਹ ਵਾਲੇ ਜਿਹੜੇ ਪ੍ਰੋਜੈਕਟ ਹੈ ਸਾਰੇ ਬਣਾਇਆ। 38 ਤਰ੍ਹਾਂ ਦੇ ਅਸੀਂ ਪ੍ਰੋਜੈਕਟ ਬਣਾਇਆ। ਵਰਲਡ ਰੋਬੋਟ ਓਲੰਪੀਆਡ ਦੇ ਵਿਚਕਾਰ ਅਸੀਂ ਪਾਰਟਿਸਿਪੇਟ ਕੀਤਾ ਤੇ ਨੈਸ਼ਨਲ ਲੈਵਲ ਤੇ ਸਾਨੂੰ 27ਵਾਂ ਰੈਂਕ ਮਿਲਿਆ। ਤੇ ਇਹ ਕਾਫੀ ਸਾਨੂੰ ਗਿਫਟਸ ਵੀ ਮਿਲਿਆ, ਉਹਨਾਂ ਨੇ ਕਿਟਸ ਵੀ ਦਿੱਤੀਆਂ ਤੇ ਵੱਖਰੇ ਵੱਖਰੇ ਮੇਰੇ ਕੋਲ ਸਕੂਲਸ ਪਏ ਹੈਗੇ ਆ, ਪਰ ਮੈਂ ਥੋੜਾ ਜਿਹਾ ਦੱਸਣਾ ਚਾਹਾਂਗਾ ਕਿ ਆਹ ਵਰਲਡ ਰੋਬੋਟ ਓਲੰਪੀਆਡ ਹੈ ਤੇ ਇਹ ਹਰ ਸਾਲ ਹੁੰਦਾ ਹੈ ਮੁਕਾਬਲਾ, ਤੇ ਇਸ ਦੇ ਵਿੱਚ ਇਸ ਵਾਰ ਵੀ ਅਸੀਂ ਪਾਰਟਿਸਿਪੇਟ ਕਰਾਂਗੇ ਤੇ ਵਧੀਆ ਰਿਜ਼ਲਟ ਕਰਾਂਗੇ ਕਿ ਪੰਜਾਬ ਦਾ ਨਾਮ ਉੱਚਾ ਕਰੀਏ। ਤੇ ਮੈਂ ਸਰ ਨੂੰ ਵੀ ਕਹਿੰਦਾ ਕਿ ਸਰ, ਸਾਡੇ ਸਕੂਲ ਆਓ ਤੇ ਤੁਹਾਨੂੰ ਵਰਕਿੰਗ ਮਾਡਲਸ ਕਰਕੇ ਦਿਖਾਈਏ ਕਿ ਕਿਸ ਤਰ੍ਹਾਂ ਅਸੀਂ ਮੂਵਮੈਂਟ ਕਰਦੇ ਹਾਂ, ਤੇ ਬਹੁਤ ਅੱਛਾ ਲੱਗੇ ਕਿ ਜਿਹੜੀ ਨੌਲੇਜ ਹੈ ਇਕੱਲੀ ਇੱਕ ਸਕੂਲ ਦੇ ਵਿਚਕਾਰ ਨਾ ਸਾਡੇ ਕੋਲ ਸਿਮਟੀ ਰਹੇ, ਪੰਜਾਬ ਦੇ ਹਰੇਕ ਸਰਕਾਰੀ ਸਕੂਲ ਦੇ ਵਿਚਕਾਰ ਜਾਣੀ ਚਾਹੀਦੀ ਹੈ। ਇੱਕ ਦਿਨ ਦੇ ਵਿਚਕਾਰ ਬੱਚਾ ਇਸ ਦੀ ਅਸੈਂਬਲ ਕਰਨਾ, ਯਾਨੀ ਆਪਾਂ ਨੇ ਤਾਰ ਜੋੜਨੀਆਂ ਹੁੰਦੀਆਂ ਹੈਗੀਆਂ, ਇੱਕ ਵਾਰ ਪਤਾ ਲੱਗ ਜਾਏ ਕਿ ਸਰਕਟ ਬੋਰਡ ਕਿਸ ਤਰ੍ਹਾਂ ਬਣਦਾ ਹੈ, ਕਿਸ ਤਰ੍ਹਾਂ ਦੀ ਇਹਦੇ ਵਿੱਚ ਕੰਟਰੋਲਰ ਲਗਾ ਕੇ ਆਪਾਂ ਮੂਵਮੈਂਟ ਕਰ ਦਿੰਦੇ ਆ, ਬੱਚੇ ਆਪਣੇ ਆਪ ਆਟੋਮੈਟਿਕਲੀ ਕਰੀ ਜਾਂਦੇ ਆ। ਤੇ ਕੋਡਿੰਗ ਵੀ ਸਾਨੂੰ ਦਿਖਾਇਆ ਕਿ ਬਹੁਤ ਸੌਖੀ ਹੈ, ਡਰੈਗ ਤੇ ਡਰੋਪ ਦੇ ਫਾਰਮੂਲੇ ਦੇ ਉੱਤੇ ਹੈ ਤੇ ਜ਼ਿਆਦਾ ਟਿਪੀਕਲ ਪ੍ਰੋਗਰਾਮਿੰਗ ਨਹੀਂ ਹੈ, ਤੇ AI ਦੀ ਮਦਦ ਨਾਲ ਕਾਫੀ ਪ੍ਰੋਜੈਕਟਸ ਬਣ ਜਾਂਦੇ ਆ। 70% ਜਿਹੜੀ ਲਰਨਿੰਗ ਹੈ ਪ੍ਰੋਗਰਾਮਿੰਗ ਦੀ ਇਹਦੇ ਤੋਂ ਹੋ ਜਾਂਦੀ ਹੈ। ਤੇ ਸਰ, ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਵੇਂ ਅੱਜ ਕੱਲ੍ਹ ਪਾਈਥਨ ਲੈਂਗੁਏਜ ਬਹੁਤ ਜ਼ਿਆਦਾ ਪਾਪੂਲਰ ਹੋਈ ਪਈ ਹੈ, ਤੇ ਜੇ ਬੱਚਾ ਇਸ ਨੂੰ ਸਿੱਖ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕੋਡਿੰਗ ਕੀ ਹੈ, ਤਾਂ ਉਹਨੂੰ ਜੰਪ ਕਰਨ ਦੇ ਵਿਚਕਾਰ ਬਹੁਤ ਆਸਾਨੀ ਹੁੰਦੀ ਹੈ।
ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਜਿਵੇਂ ਹੁਣ ਵੀਰ ਨੇ ਦੱਸਿਆ ਵੀ ਇਹ ਲੈਂਗੁਏਜ ਜਿਹੜੀ ਪਾਈਥਨ ਲੈਂਗੁਏਜ ਹੈ ਜਿਹੜੀ, ਉਹ ਹੁਣ ਯੂਜ਼ ਕੀਤੀ ਜਾ ਰਹੀ ਹੈ ਬਹੁਤ ਜ਼ਿਆਦਾ। ਉਸ ਨੂੰ ਹੁਣ ਪਿੱਛੇ ਜਿਹੇ ਸੈਮੀਨਾਰ ਵੀ ਲੱਗੇ ਸੀ ਟੀਚਰਸ ਦੇ, ਜਿਹੜੇ ਕਾਫੀ ਟੀਚਰਸ ਨੂੰ ਪਾਈਥਨ ਲੈਂਗੁਏਜ ਹੈ ਜਿਹੜੀ ਕੰਪਿਊਟਰ ਟੀਚਰਸ ਨੂੰ ਉਹ ਸਿਖਾਈ ਵੀ ਜਾ ਰਹੀ ਹੈ।
ਧੰਨਵਾਦ ਜੀ। ਬਾਕੀ ਆਪਾਂ ਮਿਲਦੇ ਹਾਂ ਫਿਰ ਇਹਨਾਂ ਦੇ ਅਗਲੇ ਪਾਰਟ ਦੇ ਵਿੱਚ, ਸਕੂਲ ਦੇ ਵਿੱਚ, ਤੇ ਉੱਥੇ ਜਾ ਕੇ ਆਪਾਂ ਫਿਰ ਗੱਲਬਾਤ ਕਰਾਂਗੇ ਤੇ ਉੱਥੇ ਇਹਨਾਂ ਦੇ ਬੱਚਿਆਂ ਨੂੰ ਵੀ ਆਪਾਂ ਤੁਹਾਨੂੰ ਮਿਲਾਵਾਂਗੇ ਵੀ ਉਹ ਕਿਸ ਤਰ੍ਹਾਂ ਦੀ ਇਹ ਹੁਣ ਐਜੂਕੇਸ਼ਨ ਹੈ ਜਿਹੜੀ, ਉਹ ਕਿਸ ਤਰ੍ਹਾਂ ਉਹ ਇਹਨਾਂ ਤੋਂ ਪ੍ਰਭਾਵਿਤ ਨੇ ਹੈਗੇ।
ਹਾਂਜੀ।
ਤੇ ਜਿਵੇਂ ਇਹਨਾਂ ਨੇ ਦੱਸਿਆ ਹੀ ਹੈ WRO, ਤੇ ਉਹਦੇ ਨਾਲ ਇਹ ਜਿਹੜੇ ਇਹ ਵਿਨਰ ਹੋਏ ਨੇ, ਟੀਚਰ ਫੈਸਟ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਿਆ ਉਸ ਦੇ ਇਹਨਾਂ ਦੇ, ਤੇ ਇੱਕ ਜ਼ਿਲ੍ਹਾ ਪੱਧਰ ਤੇ ਜਿਹੜੇ ਇਹ ਇਹਨਾਂ ਨੇ ਪ੍ਰਾਪਤ ਕਰਿਆ ਤੇ ਇੱਕ ਇਹ 2022 ਦੇ ਵਿੱਚ ਟੀਚਰ ਫੈਸਟ ਦੇ ਵਿੱਚ ਪਾਰਟਿਸਿਪੇਟ ਕਰਿਆ ਤੇ ਉਸ ਟਾਈਮ ਇਹਨਾਂ ਨੇ ਪ੍ਰਾਪਤ ਕਰਿਆ ਸੀ ਹੈਗਾ।
ਇਹ 2000 ਇਹ ਸਾਰੇ ਟੀਚਰ ਫੈਸਟ ਦੇ ਆ ਸਰ। ਮੈਂ ਲਗਾਤਾਰ ਟੀਚਰ ਫੈਸਟ ਦੇ ਵਿੱਚ ਜੁੜਿਆ ਪਿਆ ਤੇ ਮੈਨੂੰ ਐਕਚੁਅਲੀ ਅਸੀਂ ਕੰਪੀਟੀਸ਼ਨ ਲੜਨ ਦੇ ਵਿਚਕਾਰ ਨਹੀਂ ਅਸੀਂ ਰੱਖਦੇ ਆ ਕਿ ਅਸੀਂ ਸਾਂਝ ਪਾਉਂਦੇ ਆ ਕਿ ਟੀਚਰ ਇਕੱਠੇ ਹੋਈਏ, ਇੱਕ ਦੂਜੇ ਨਾਲ ਗੱਲਬਾਤ ਕਰੀਏ। ਤੇ ਮੈਨੂੰ ਬਹੁਤ ਅੱਛਾ ਲੱਗਿਆ ਕਿ ਮੈਂ ਸਾਰੇ ਟੀਚਰਸ ਨਾਲ ਮਿਲਿਆ, ਉਹਨਾਂ ਦੀਆਂ ਨਵੀਆਂ ਟੈਕਨੋਲੋਜੀਆਂ ਮੈਨੂੰ ਸਿੱਖਣ ਦਾ ਮੌਕਾ ਮਿਲਿਆ, ਆਪਣਾ ਥੋੜਾ ਜਿਹਾ ਗਿਆਨ ਆ ਗਿਆ, ਉਹਨਾਂ ਨੂੰ ਸਾਂਝ ਕਰਨ ਦਾ ਮੌਕਾ ਮਿਲਿਆ ਤੇ ਮੈਂ ਵਾਕਈ ਅੱਛਾ ਲੱਗਿਆ।
ਧੰਨਵਾਦ ਜੀ।
ਧੰਨਵਾਦ ਸਰ, ਧੰਨਵਾਦ ਜੀ, ਧੰਨਵਾਦ।
ਓਕੇ, ਧੰਨਵਾਦ ਜੀ ਵੀਰ ਜੀ।